ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ। ਤੇ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗਾ ਸਟੈਪ ਬਾਏ ਸਟੈਪ ਕਿ ਅਲਬਰਟਾ ਵਿੱਚ ਰੀਅਲ ਇਸਟੇਟ ਲਾਇਸੈਂਸ ਕਿਵੇਂ ਲਿਆ ਜਾ ਸਕਦਾ ਹੈ। ਅਲਬਰਟਾ ਵਿੱਚ ਰੀਅਲ ਇਸਟੇਟ ਲਾਇਸੈਂਸ ਲੈਣ ਵਾਸਤੇ ਸਾਨੂੰ ਤਿੰਨ ਐਲੀਜੀਬਿਲਟੀ ਚੀਜ਼ਾਂ ਨੇ। ਇਹਦੀਆਂ ਐਲੀਜੀਬਿਲਟੀ ਵਾਸਤੇ ਤਿੰਨ ਚੀਜ਼ਾਂ ਨੇ: ਅਠਾਰਾਂ ਸਾਲ ਤੋਂ ਉੱਪਰ ਉਮਰ, ਹਾਈ ਸਕੂਲ ਜਾਂ ਉਸ ਤੋਂ ਉੱਪਰ ਦੀ ਸਟੱਡੀ ਤੇ ਤੀਸਰਾ ਤੁਸੀਂ ਕਾਨੂੰਨੀ ਤੌਰ ਤੇ ਕੈਨੇਡਾ ਦੇ ਵਿੱਚ ਕੰਮ ਕਰ ਸਕਦੇ ਹੋ। ਤੁਸੀਂ ਫਸਟ ਸਟੈਪ ਕਰਨਾ ਹੈ ਜੀ, Real Estate Council of Alberta, RECA, R E C A, ਇਸ ਦੀ website ਤੇ ਜਾਣਾ ਹੈ। R E C A dot C A the website ਤੇ ਜਾ ਕੇ ਆਪਣਾ ਅਕਾਊਂਟ ਬਣਾਉਣਾ ਹੈ ਜੀ। ਅਕਾਊਂਟ ਬਣਾਉਣ ਤੇ ਇੱਕ ਐਪਲੀਕੇਸ਼ਨ ਫੀਸ ਲੱਗੂਗੀ, ਉਹ ਤੁਸੀਂ ਐਪਲੀਕੇਸ਼ਨ ਫੀਸ ਪੇ ਕਰਨੀ ਹੈ। ਇਹ ਫੀਸ ਨਾਨ ਰਿਫੰਡੇਬਲ ਹੈ ਜੀ। ਫਿਰ ਇਸ ਤੋਂ ਬਾਅਦ ਤੁਸੀਂ ਆਪਣੀ ਪ੍ਰੋਫਾਈਲ ਪਿਕਚਰ ਅਪਲੋਡ ਕਰਨੀ ਹੈ, ਬਰਥ ਸਰਟੀਫਿਕੇਟ ਜਾਂ ਪੀ ਆਰ ਕਾਰਡ ਜਾਂ ਵਰਕ ਪਰਮਿਟ ਉਹ ਅਪਲੋਡ ਕਰਨਾ ਹੈ। ਜੇ ਕੋਈ ਸੈਕੰਡਰੀ I D ਮੰਗਦਾ ਸਿਸਟਮ ਤੇ ਤੁਸੀਂ ਉਹ ਸੈਕੰਡਰੀ I D upload ਕਰਨੀ ਹੈ। ਫੋਰ ਐਗਜ਼ਾਮਪਲ, ਇੱਕ ਪੀ ਆਰ ਕਾਰਡ ਹੋ ਗਿਆ, ਇੱਕ ਡਰਾਈਵਿੰਗ ਲਾਇਸੈਂਸ ਹੋ ਗਿਆ, ਇੱਕ ਪ੍ਰੋਫਾਈਲ ਪਿਕਚਰ ਹੋ ਗਈ। ਠੀਕ ਹੈ ਜੀ। ਜਿਹੜੀ ਤੁਹਾਡੀ ਸਟੱਡੀ ਹੈ, ਸਟੱਡੀ ਤੁਹਾਨੂੰ ਆਪਣੀ ਐਡਮਿਨਿਸਟ੍ਰੇਟਰ ਨੂੰ ਕਹਿਣਾ ਪੈਣਾ ਸਕੂਲ, ਕਾਲਜ, ਯੂਨੀਵਰਸਿਟੀ ਦੇ ਕਿ ਉਹ ਸਿੱਧਾ ਤੌਰ ਤੇ ਰੀਅਲ ਇਸਟੇਟ ਕਾਉਂਸਲ ਨੂੰ ਸੈਂਡ ਕਰਨ। ਇਸ ਦਾ ਐਡਰੈਸ ਇਹਨਾਂ ਦੀ ਵੈਬਸਾਈਟ ਦੇ ਉੱਪਰ ਦੱਸਿਆ ਹੋਇਆ। ਉਹ ਐਬਸ ਉਹ ਐਡਰੈਸ ਤੇ ਤੁਸੀਂ ਰੈਗੂਲਰ ਪੋਸਟ ਥਾਣੀ ਇਹਨਾਂ ਨੇ ਲਿਖਿਆ ਹੋਇਆ ਬਕਾਇਦਾ ਕਿ ਤੁਸੀਂ ਸਿਰਫ ਤੇ ਸਿਰਫ ਰੈਗੂਲਰ ਪੋਸਟ ਥਾਣੀ ਇਹਨਾਂ ਨੂੰ ਭੇਜੋ ਜਾਂ ਫਿਰ ਡਿਜੀਟਲੀ ਭੇਜੋ। ਠੀਕ ਹੈ ਜੀ। ਇਸ ਤੋਂ ਬਾਅਦ ਇਹਨਾਂ ਦਾ ਐਲੀਜੀਬਿਲਟੀ ਚੈੱਕ ਸ਼ੁਰੂ ਹੋ ਜਾਂਦਾ ਤੁਹਾਡਾ। ਅਗਰ ਤੁਸੀਂ ਚਾਹੋ ਤੇ ਮੀਨ ਵਾਈਲ ਤੁਸੀਂ ਆਪਣਾ ਕੋਰਸ ਪ੍ਰੋਵਾਈਡਰ ਪਿਕ ਕਰ ਲਓ। ਕੋਰਸ ਪ੍ਰੋਵਾਈਡਰ ਦੀ ਵੀ ਇਨਫੋਰਮੇਸ਼ਨ ਇਹਨਾਂ ਦੀ ਵੈਬਸਾਈਟ ਤੇ ਦੱਸੀ ਹੋਈ ਆ, ਜਾਂ ਤੁਸੀਂ ਗੂਗਲ ਕਰ ਲਓ ਤੇ ਤੁਹਾਨੂੰ ਪੰਜ ਛੇ ਕੋਰਸ ਪ੍ਰੋਵਾਈਡਰ ਨੇ ਅਲਬਰਟਾ ਦੇ ਵਿੱਚ: University of Alberta, Alberta Real Estate School, ਰੈਲੋ ਤੇ ਇਸ ਤਰ੍ਹਾਂ ਦੇ ਹੋਰ ਤਿੰਨ ਚਾਰ ਰੀਅਲ ਇਸਟੇਟ ਦੇ ਸਕੂਲ ਹੈਗੇ ਜਿੱਥੋਂ ਤੁਹਾਨੂੰ course provide, study material provide ਕੀਤਾ ਜਾਂਦਾ ਹੈ। ਠੀਕ ਹੈ ਜੀ। ਤੁਸੀਂ ਜਦ ਉਧਰ ਵੀ ਆਪਣਾ ਕੋਰਸ ਪ੍ਰੋਵਾਈਡ ਕਰਨ ਕੋਰਸ ਪ੍ਰੋਵਾਈਡਰ ਕੋ ਆਪਣਾ ਲਓਗੇ ਕੋਰਸ, ਉਹਨਾਂ ਨੇ ਵੀ ਤੁਹਾਡੇ ਕੋਲ ਰੀਕਾ ਦੀ ਆਈਡੀ ਮੰਗਣੀ ਹੈ, ਜਿਹੜੀ ਆਈਡੀ ਤੁਹਾਡੀ ਐਲੀਜੀਬਿਲਟੀ ਤੋਂ ਬਾਅਦ ਚ ਤੁਹਾਨੂੰ ਮਿਲ ਜਾਣੀ ਹੈ ਜੀ। ਤੁਹਾਡੀ ਇੱਕ ਪਰਸਨਲ ਆਈਡੀ ਬਣ ਜਾਣੀ ਹੈ, ਇੱਕ ਆਈਡੀ ਨੰਬਰ ਹੋਊਗਾ, ਕੰਟੈਕਟ ਆਈਡੀ ਉਹਨੂੰ ਕਹਿ ਦਿੰਦੇ ਨੇ। ਉਹ ਤੁਹਾਨੂੰ ਆਪਣੇ ਕੋਰਸ ਪ੍ਰੋਵਾਈਡਰ ਨੂੰ ਵੀ ਪ੍ਰੋਵਾਈਡ ਕਰਨੀ ਪੈਣੀ ਹੈ, ਸੋ that ਕਿ ਤੁਸੀਂ ਐਗਜ਼ਾਮ ਵਾਸਤੇ ਐਲੀਜੀਬਲ ਹੋ ਜਾਓ ਜਦੋਂ ਤੁਸੀਂ ਉਹ ਕੋਰਸ ਪੂਰਾ ਕੰਪਲੀਟ ਕਰ ਲਿਆ। ਫਸਟ ਕੋਰਸ ਹੁੰਦਾ ਜੀ ਫੰਡਾਮੈਂਟਲ ਆਫ ਰੀਅਲ ਇਸਟੇਟ। ਉਹਦੇ ਵਿੱਚ ਕੋਈ ਇੱਕ ਸੌ ਵੀਹ ਘੰਟਿਆਂ ਦੀ ਸਟੱਡੀ ਹੈ। ਉਹ ਸਟੱਡੀ ਖਤਮ ਤੋਂ ਕਰਨ ਤੋਂ ਬਾਅਦ ਤੁਸੀਂ ਇੱਕ ਇੰਟਰਨਲ ਐਗਜ਼ਾਮ ਦਿੰਦੇ ਜੇ ਉਹ ਕੋਰਸ ਪ੍ਰੋਵਾਈਡਰ ਦਾ। ਫਿਰ ਤੁਹਾਨੂੰ ਉਹ ਕੋਰਸ ਪ੍ਰੋਵਾਈਡਰ ਐਲੀਜੀਬਲ ਕਰ ਦਿੰਦਾ ਹੈ ਐਗਜ਼ਾਮ ਰਾਈਟ ਕਰਨ ਲਈ। ਉਹ ਜਿਹੜਾ ਐਗਜ਼ਾਮ ਆ, ਉਹ ਤੁਸੀਂ ਡਿਪੈਂਡਿੰਗ ਔਨ ਅਲਬਰਟਾ 'ਚ ਤੁਸੀਂ ਕਿੱਥੇ ਰਹਿੰਦੇ ਹੋ, ਉਸ ਹਿਸਾਬ ਨਾਲ ਉਹ ਤੁਹਾਡਾ ਯੂਨੀਵਰਸਿਟੀ ਆਫ ਅਲਬਰਟਾ ਜਾਂ ਯੂਨੀਵਰਸਿਟੀ ਆਫ ਕੈਲਗਰੀ, ਸੇਟ ਜਾਂ ਨੇਟ, ਇਹਨਾਂ ਵਿੱਚ ਕਿਤੇ ਹੋਊਗਾ, ਜਾਂ ਜੇ ਕਿ ਤੁਸੀਂ ਹੋਰ ਸ਼ਹਿਰਾਂ 'ਚ ਹੋ ਤਾਂ ਉੱਥੇ ਜਿਹੜੇ ਐਗਜ਼ਾਮ ਸੈਂਟਰ ਉੱਥੇ ਕਿਤੇ ਤੁਹਾਡਾ ਉਹ ਐਗਜ਼ਾਮ ਹੋਊਗਾ। ਉਸ ਦੇ ਵਿੱਚ ਤੁਹਾਨੂੰ ਸੱਤਰ ਪਰਸੈਂਟ ਮਾਰਕਸ ਲੈਣੇ ਪੈਣੇ ਆ। ਸੱਤਰ ਪਰਸੈਂਟ ਤੋਂ ਅਗਰ ਇੱਕ ਪਰਸੈਂਟ ਵੀ ਘੱਟ ਆਈ ਤਾਂ ਤੁਸੀਂ ਉਹ ਐਗਜ਼ਾਮ ਫੇਲ ਕਰ ਜਾਂਦੇ ਜੀ ਤੇ ਤੁਹਾਡੇ ਕੋਲ ਇੱਕ ਹੋਰ ਮੌਕਾ ਮਿਲਦਾ ਤੁਹਾਨੂੰ। ਸੋ ਟੋਟਲ ਤੁਹਾਡੇ ਕੋਲ ਦੋ ਮੌਕੇ ਨੇ ਐਗਜ਼ਾਮ ਕਲੀਅਰ ਕਰਨ ਦੇ। ਅਗਰ ਤੁਸੀਂ ਦੋਨੋਂ ਮੌਕੇ ਗਵਾ ਲਏ ਤੇ ਤੁਹਾਡੇ ਕੋਲ ਐਗਜ਼ਾਮ ਦੋਨੋਂ ਮੌਕਿਆਂ 'ਚ ਕਲੀਅਰ ਨਾ ਹੋਇਆ, ਤਾਂ ਤੁਹਾਨੂੰ ਕੋਰਸ ਫਿਰ ਤੋਂ ਬਾਏ ਕਰਨਾ ਪਊਗਾ। ਤੁਸੀਂ ਸੇਮ ਕੋਰਸ ਪ੍ਰੋਵਾਈਡਰ ਕੋਲੋਂ ਬਾਏ ਕਰੋ ਜਾਂ ਕਿਸੇ ਹੋਰ ਕੋਲੋਂ। ਸੋ ਬੈਕ ਟੂ ਸੇ ਕਿ ਤੁਸੀਂ ਪਹਿਲਾ ਕੋਰਸ ਪਹਿਲੇ ਪਹਿਲੀ ਅਟੈਂਪਟ ਵਿੱਚ ਕਲੀਅਰ ਕਰ ਜਾਂਦੇ ਹੋ ਤੇ ਤੁਹਾਡੇ ਕੋਲ ਫਿਰ ਹੁਣ ਦੂਸਰਾ ਕੋਰਸ ਬਾਏ ਕਰਨਾ ਪੈਣਾ। ਦੂਸਰਾ ਤੁਸੀਂ ਰੈਜ਼ੀਡੈਂਸ਼ੀਅਲ, ਕਮਰਸ਼ੀਅਲ, ਰੂਰਲ ਜਾਂ ਪ੍ਰਾਪਰਟੀ ਮੈਨੇਜਮੈਂਟ ਕਿਸੇ ਵੀ ਤਰ੍ਹਾਂ ਦਾ ਬਾਏ ਕਰ ਸਕਦੇ ਹੋ। ਮੋਸਟਲੀ ਰੀਅਲ ਇਸਟੇਟ 'ਚ ਰੈਜ਼ੀਡੈਂਸ਼ੀਅਲ ਤੋਂ ਸਟਾਰਟ ਕਰਦੇ ਨੇ। ਰੈਜ਼ੀਡੈਂਸ਼ੀਅਲ ਦਾ ਤੁਸੀਂ ਕੋਰਸ ਸੈਕੰਡ ਬਾਏ ਕਰੋਗੇ, ਸੇਮ ਪ੍ਰੋਸੈਸ ਹੈ ਜੀ। ਤੁਸੀਂ ਸਟੱਡੀ ਮਟੀਰੀਅਲ ਉਹਦਾ ਹੰਡਰਡ ਹੰਡਰਡ ਪਲੱਸ ਆਵਰਸ ਦਾ ਹੁੰਦਾ। ਤੁਸੀਂ as as small as like as quick as like ਤਿੰਨ ਹਫ਼ਤਿਆਂ 'ਚ ਖਤਮ ਕਰ ਲਓ, ਤੁਸੀਂ ਚਾਹੋ ਤਾਂ ਛੇ ਮਹੀਨੇ ਲਾ ਦਿਓ। ਉਹ ਤੁਸੀਂ ਜਦੋਂ ਖਤਮ ਕਰਦੇ ਜੇ, then ਤੁਸੀਂ ਆਪਣਾ ਸੈਕਿੰਡ ਐਗਜ਼ਾਮ ਵੀ ਸਿਮਿਲਰਲੀ ਦਿੰਦੇ ਹੋ। ਐਗਜ਼ਾਮ ਦੇਣ ਤੋਂ ਬਾਅਦ ਤੁਸੀਂ ਲਾਇਸੈਂਸਡ ਜੇ, ਪਰ ਤੁਹਾਡਾ ਲਾਇਸੈਂਸ ਹਜੇ ਐਕਟੀਵੇਟ ਨਹੀਂ ਹੋਇਆ। ਲਾਇਸੈਂਸ ਐਕਟੀਵੇਟ ਕਰਨ ਲਈ ਤੁਹਾਨੂੰ ਬ੍ਰੋਕਰੇਜ ਜੁਆਇਨ ਕਰਨੀ ਪਊਗੀ। ਜਦ ਤੁਸੀਂ ਬ੍ਰੋਕਰੇਜ ਜੁਆਇਨ ਕਰੋਗੇ, then brokerage ਜਿਹੜੀ ਆ ਈਅਰਲੀ ਡਿਊਜ਼ ਜਿਹੜੇ ਹੁੰਦੇ ਨੇ ਲਾਇਸੈਂਸ ਰੱਖਣ ਦੇ, ਉਹ ਤੁਹਾਡੇ ਕੋਲ ਭਰਵਾਊਗੀ। ਉਹ ਡਿਪੈਂਡਿੰਗ ਔਨ ਤੁਸੀਂ ਕਿਹੜੀ ਬ੍ਰੋਕਰੇਜ ਜੁਆਇਨ ਕਰਦੇ ਹੋ, ਕੀ ਤੁਹਾਡਾ ਉਹਨਾਂ ਨਾਲ ਕੰਟਰੈਕਟ ਬਣਦਾ ਆ। ਕਈ ਵਾਰੀ ਉਹ ਪੇ ਕਰਦੇ ਆ, ਮੋਸਟਲੀ ਤੁਸੀਂ ਆਪ ਹੀ ਪੇ ਕਰਦੇ ਹੋ। ਉਹਦੇ ਬਾਰੇ ਇੱਕ ਮੈਂ ਅਲੱਗ ਵੀਡੀਓ ਬਣਾ ਦੂੰਗਾ ਕਿ ਕਿਹੜੀ ਬ੍ਰੋਕਰੇਜ ਜੁਆਇਨ ਕਰੋ, ਕਿਉਂ ਕਰੋ, ਕਿਹੜੀ ਨਾ ਕਰੋ, ਰਾਈਟ, ਸ਼ੁਰੂ 'ਚ। ਸੋ ਉਹ ਚੀਜ਼ਾਂ ਤੁਸੀਂ ਬ੍ਰੋਕਰੇਜ ਸਾਈਡ ਦੀਆਂ ਇੱਕ ਡਿਫਰੈਂਟ ਵੀਡੀਓ, ਉਹਨੂੰ ਆਪਾਂ ਬਾਅਦ 'ਚ ਡਿਸਕਸ ਕਰਦੇ ਹਾਂ। But for license this is the process ਕਿ ਰੀਕਾ ਡੋਟ ਸੀ ਏ ਤੇ ਜਾ ਕੇ ਪ੍ਰੋਫਾਈਲ ਬਣਾਉਣਾ ਹੈ ਆਪਣਾ, ਆਪਣੀ ਕੰਟੈਕਟ I D ਬਣਾਉਣੀ ਹੈ, ਉੱਥੇ ਐਲੀਜੀਬਿਲਟੀ ਮੀਟ ਕਰਨੀ ਹੈ, ਠੀਕ ਹੈ ਜੀ। ਆਪਣੇ ਸਰਟੀਫਿਕੇਟਸ ਆਪਣੇ ਕਾਲਜ ਯੂਨੀਵਰਸਿਟੀ ਕੋਲੋਂ ਰੀਕਾ ਨੂੰ ਸੈਂਡ ਕਰਵਾਉਣੇ ਨੇ। ਮੀਨਵਾਈਲ ਆਪਣਾ ਇੱਕ ਕੋਰਸ ਬਾਏ ਕਰਕੇ ਉਹਨੂੰ ਸਟੱਡੀ ਕਰਨਾ ਹੈ, ਉਹਦਾ ਐਗਜ਼ਾਮ ਕਲੀਅਰ ਕਰਨਾ ਹੈ, ਠੀਕ ਹੈ ਜੀ। Then second course ਹੈ, ਸੈਕਿੰਡ ਕੋਰਸ ਦਾ ਐਗਜ਼ਾਮ ਕਲੀਅਰ ਕਰਨਾ ਹੈ ਤੇ ਕ੍ਰਿਮੀਨਲ ਬੈਕਗਰਾਉਂਡ ਚੈੱਕ ਵੀ ਰੀਕਾ ਤੋਂ ਹੁੰਦਾ ਹੈ। ਰੀਕਾ ਨੇ ਉਹ ਵੀ ਇੱਕ ਇਹਨਾਂ ਦੀ ਐਪਲੀਕੇਸ਼ਨ ਪ੍ਰੋਸੈਸ 'ਚ ਪ੍ਰੋਸੈਸ ਆ, ਸੋ ਉਹ ਵੀ ਨਾਲ ਤੁਹਾਨੂੰ ਮੀਟ ਕਰਨਾ ਪਊਗਾ। ਸੋ ਇਹ ਇੱਕ ਕੁਇਕ ਵਰਜਨ ਸੀਗਾ ਕਿ ਤੁਸੀਂ ਕਿਸ ਤਰੀਕੇ ਨਾਲ ਲਾਇਸੈਂਸ ਅਲਬਰਟਾ ਦੇ ਵਿੱਚ ਲੈ ਸਕਦੇ ਹੋ। ਅਗਰ ਤੁਹਾਨੂੰ ਇਸ ਦੇ ਰਿਲੇਟਡ ਹੋਰ ਕੋਈ ਵੀ ਕੁਐਸਚਨ ਹੋਵੇ ਤਾਂ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ ਜਾਂ ਇੱਥੇ ਕਮੈਂਟਸ 'ਚ ਆਪਣੇ ਕੁਐਸਚਨ ਪੁੱਛ ਸਕਦੇ ਹੋ। Thank you so much ਜੀ, have a good day.